ਖਰੜ ਸੀਆਈਏ ਸਟਾਫ ਦੇ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ 7 ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਗ੍ਰਿਫਤਾਰ ਕੀਤੇ ਨੌਜਵਾਨਾਂ ਕੋਲੋਂ ਲੁੱਟਾਂ ਖੋਹਾਂ ਕਰਨ ਵਾਲੀ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ। ਇਸ ਸਬੰਧ ਜਾਣਕਾਰੀ ਦਿੰਦੇ ਇਨਵੈਸਟੀਗੇਸ਼ਨ ਜ਼ਿਲ੍ਹਾ ਮੋਹਾਲੀ ਐਸਪੀ ਸੌਰਵ ਜਿੰਦਲ ਨੇ ਕਿਹਾ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਦੇ ਵਿੱਚ ਸੀ। ਇਹਨਾਂ ਕੋਲੋਂ ਇੱਕ ਦੇਸੀ ਕੱਟਾ ਵੀ ਬਰਾਮਦ ਹੋਇਆ ਤੇ ਉਹਨਾਂ ਨੇ ਦੱਸਿਆ ਕਿ ਫਿਲਹਾਲ ਇਹਨਾਂ ਦੋਸ਼ੀਆਂ ਤੇ ਕਈ ਮੁਕੱਦਮੇ ਵੀ ਦਰਜ ਹਨ। ਲੈ ਚੱਲਦੇ ਤੁਹਾਨੂੰ ਖਰੜ ਸੀਆਈਏ ਸਟਾਫ ਦੇ ਵਿੱਚ ਕੀ ਕਹਿ ਰਹੇ ਨੇ ਸੌਰਵ ਜਿੰਦਲ ਐਸਪੀ ਜ਼ਿਲ੍ਹਾ ਮੋਹਾਲੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਮੋਹਾਲੀ ਸ਼੍ਰੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਅੰਦਰ ਮੋਹਾਲੀ ਪੁਲਿਸ ਲਗਾਤਾਰ ਜਿਹੜਾ ਕ੍ਰਾਈਮ ਵਿਰੁੱਧ ਕੰਮ ਕਰਦੀ ਆ ਰਹੀ ਹੈ। ਇਸੇ ਲੜੀ ਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਸਾਡੀ ਮੋਹਾਲੀ ਪੁਲਿਸ ਦੇ DSP D Shri Talwinder Singh, incharge CIA Harminder Singh ਤੇ ਇਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਇਹਨਾਂ ਨੇ ਇੱਕ ਲੁੱਟਾਂ ਖੋਹਾਂ ਦਾ ਜਿਹੜਾ ਕਰਨ ਵਾਲਾ ਇੱਕ ਗਿਰੋਹ ਫੜਿਆ। ਇਹ ਗਿਰੋਹ ਦੇ ਵਿੱਚ ਟੋਟਲ 7 ਮੈਂਬਰੀ ਗਿਰੋਹ ਸੀ, ਜਿਹਦੇ ਵਿੱਚ ਇੱਕ ਜੁਵਨਾਈਲ ਸੀ। ਇਹ ਵੈਪਨ ਦੀ ਨੋਕ ਤੇ, ਹਥਿਆਰਾਂ ਦੇ ਨੋਕ ਤੇ ਚੰਡੀਗੜ੍ਹ, ਮੋਹਾਲੀ ਦੇ ਏਰੀਏ ਦੇ ਵਿੱਚ, ਆਸ-ਪਾਸ ਦੇ ਏਰੀਏ ਦੇ ਵਿੱਚ ਲੁੱਟਾਂ ਖੋਹਾਂ ਕਰਦੇ ਸੀ। ਇਹਨਾਂ ਨੇ ਮੁਖਬਰੀ ਤੇ ਇੱਕ ਮੁਕੱਦਮਾ ਜਿਹੜਾ 76 ਨੰਬਰ 18 ਮਾਰਚ ਨੂੰ ਅੰਡਰ ਸੈਕਸ਼ਨ 309(4), 303 BNS ਦੇ ਵਿੱਚ ਥਾਣਾ ਸਦਰ ਖਰੜ ਦੇ ਵਿੱਚ ਦਰਜ ਹੋਇਆ ਸੀ। ਇਸ ਮੁਕੱਦਮੇ ਦੇ ਵਿੱਚ ਪਹਿਲਾਂ ਦੋ ਜਣਿਆਂ ਤੇ ਬਾਈ ਨੇਮ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਜਸਪ੍ਰੀਤ ਸਿੰਘ ਤੇ ਇੱਕ ਗੁਰਕੀਰਤ ਸਿੰਘ ਹੈ। ਜਸਪ੍ਰੀਤ ਸਿੰਘ ਨੂੰ ਅਰੈਸਟ ਕਰਕੇ ਇਹਦੇ ਪੰਜ ਸਾਥੀ ਹੋਰ ਦੌਰਾਨੇ ਤਫਤੀਸ਼ ਫੜੇ ਗਏ ਤੇ ਇਹਨਾਂ ਤੋਂ ਇੱਕ 32 ਬੋਰ ਦਾ ਵੈਪਨ, ਜਿਹਦੇ ਨਾਲ ਦੋ ਜਿੰਦਾ ਕਾਰਤੂਸ ਮਿਲੇ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਇਹਨਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਏਰੀਏ ਦੇ ਵਿੱਚ ਬਹੁਤ ਲੁੱਟਾਂ ਖੋਹਾਂ ਕੀਤੀਆਂ ਨੇ। ਇਹਨਾਂ ਨੇ ਪਹਿਲਾਂ ਇੱਕ ਮੋਹਾਲੀ ਦੇ ਵਿੱਚ ਜਿਹੜਾ ਫੇਜ਼ 1 ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ, ਇੱਕ ਟੈਕਸੀ ਡਰਾਈਵਰ ਤੋਂ 13 ਮਾਰਚ ਨੂੰ ਇੱਕ ਇਹਨਾਂ ਨੇ ਗੱਡੀ ਖੋਹ ਲਈ ਸੀ ਵੈਪਨ ਦੀ ਨੋਕ ਤੇ, ਤੇ ਉਹਦੇ ਵਿੱਚ 61 ਨੰਬਰ ਮੁਕੱਦਮਾ ਜਿਹੜਾ ਫੇਜ਼ 1 ਮੋਹਾਲੀ ਦੇ ਵਿੱਚ 309(4) ਤੇ 25 ਆਰਮਜ਼ ਐਕਟ ਦੇ ਵਿੱਚ ਦਰਜ ਹੋਇਆ ਸੀ। ਇਹ ਇਹਨਾਂ ਨੇ ਵੈਪਨ ਦਿਖਾ ਕੇ ਉਹ ਤੋਂ ਜਿਹੜੀ ਸਵਿਫਟ ਡਿਜ਼ਾਇਰ ਗੱਡੀ ਖੋਹ ਲਈ ਸੀ, ਇਹ ਅਸੀਂ ਗੱਡੀ ਰਿਕਵਰ ਕਰ ਲਈ ਹੈ। ਉਸ ਤੋਂ ਬਾਅਦ ਇਹਨਾਂ ਨੇ ਸੈਕਟਰ 48 ਚੰਡੀਗੜ੍ਹ ਦੇ ਵਿੱਚ 13 ਮਾਰਚ ਨੂੰ ਹੀ, ਉਸੇ ਦਿਨ ਹੀ ਇੱਕ ਕਾਰ ਚਾਲਕ ਤੋਂ 16,000 ਰੁਪਏ ਦੇ ਨਾਲ ਕੁਝ ਹੋਰ ਜਿਹੜੀ ਉਹਦੀ ਗੱਡੀ ਦੇ ਵਿੱਚ ਮਿਊਜ਼ਿਕ ਸਿਸਟਮ ਵਗੈਰਾ ਚੋਰੀ ਕਰ ਲਿਆ ਸੀਗਾ ਤੇ ਉਹ ਵੀ ਜਿਹੜਾ ਅਸੀਂ ਕੇਸ ਟ੍ਰੇਸ ਕਰ ਲਿਆ। ਇਹਦੇ ਵਿੱਚ 21 ਨੰਬਰ ਮੁਕੱਦਮਾ ਜਿਹੜਾ 13/3 ਦਾ ਸੈਕਟਰ 48 ਥਾਣੇ ਦੇ ਵਿੱਚ ਦਰਜ ਹੈ, ਉਹ ਵੀ ਅਸੀਂ ਮੁਕੱਦਮਾ ਦਰਜ ਜਿਹੜਾ ਟ੍ਰੇਸ ਕਰ ਲਿਆ ਹੈ। ਉਸ ਮੁਕੱਦਮੇ ਦੇ ਵਿੱਚ ਜਿਹੜਾ ਮਿਊਜ਼ਿਕ ਸਿਸਟਮ ਵਗੈਰਾ ਸੀਗਾ, ਉਹ ਰਿਕਵਰ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ 18 ਮਾਰਚ ਨੂੰ ਜਿਹੜਾ 301 63 ਨੰਬਰ ਮੁਕੱਦਮਾ ਸਾਡੇ ਦਰਜ ਹੋਇਆ, ਜਿਹਦੇ ਵਿੱਚ TDI city ਦੇ ਵਿੱਚੋਂ ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ ਸੀਗਾ। ਉਹਦੇ ਵਿੱਚ 63 ਨੰਬਰ ਮੁਕੱਦਮਾ ਥਾਣਾ ਬਲੌਂਗੀ ਦੇ ਵਿੱਚ ਦਰਜ ਹੈ। ਉਹ ਮੁਕੱਦਮਾ ਵੀ ਅਸੀਂ ਟਰੇਸ ਕਰ ਲਿਆ ਤੇ ਉਹਦੇ ਵਿੱਚ ਬੁਲਟ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ, ਉਹ ਵੀ ਰਿਕਵਰ ਹੋ ਗਿਆ। ਤੇ ਇੱਕ ਸਵਿਫਟ ਡਿਜ਼ਾਇਰ ਕਾਰ ਜਿਹੜੀ ਮੈਂ ਤੁਹਾਨੂੰ ਦੱਸੀ, ਇੱਕ ਬੁਲਟ ਮੋਟਰਸਾਈਕਲ, ਗੱਡੀ ਦੇ ਮਿਊਜ਼ਿਕ ਸਿਸਟਮ ਤੇ ਅਲੋਇਜ਼। ਉਸ ਤੋਂ ਬਿਨਾਂ ਜਿਹੜਾ ਅਸੀਂ ਇੱਕ ਬੁਲਟ ਮੋਟਰਸਾਈਕਲ ਹੋਰ ਹੈ ਜਿਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਇੱਕ ਇਹਨਾਂ ਨੇ ਚੰਡੀਗੜ੍ਹ ਤੋਂ ਸਪਲੈਂਡਰ ਮੋਟਰਸਾਈਕਲ ਚੋਰੀ ਕੀਤਾ ਸੀ, ਉਹ ਵੀ ਅਸੀਂ ਸਪਲੈਂਡਰ ਮੋਟਰਸਾਈਕਲ ਰਿਕਵਰ ਕਰ ਲਿਆ। ਇੱਕ ਸਪਲੈਂਡਰ ਮੋਟਰਸਾਈਕਲ ਹੋਰ ਸਾਨੂੰ ਜਿਹੜਾ ਇਹਨਾਂ ਤੋਂ ਰਿਕਵਰ ਹੋਇਆ, ਉਹਦੇ ਬਾਰੇ ਅਸੀਂ ਹਲੇ ਤਫਤੀਸ਼ ਕਰ ਰਹੇ ਹਾਂ। ਇਸ ਤਰ੍ਹਾਂ ਇਸ ਮੁਕੱਦਮੇ ਦੇ ਵਿੱਚ ਜਿਹੜੀ ਹੁਣ ਤੱਕ ਟੋਟਲ 7 ਦੇ ਵਿੱਚੋਂ 6 ਦੋਸ਼ੀ ਜਿਹੜੇ ਫੜੇ ਗਏ ਨੇ। ਇੱਕ ਗੁਰਕਿਰਤ ਸਿੰਘ ਹੈ ਜਿਹੜਾ ਉਹ ਹਲੇ ਫਰਾਰ ਹੈ, ਉਹਨੂੰ ਜਲਦੀ ਅਸੀਂ ਕਾਬੂ ਕਰ ਲਾਂਗੇ। ਤੇ ਜਿਹੜੀ ਹੁਣ ਤੱਕ ਦੀ ਇਹਦੇ ਮੁਕੱਦਮੇ ਦੇ ਵਿੱਚ ਰਿਕਵਰੀ ਹੋਈ ਹੈ, ਦੋ ਬੁਲਟ ਮੋਟਰਸਾਈਕਲ ਰਿਕਵਰ ਹੋਏ ਨੇ, ਦੋ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਏ ਨੇ, ਇੱਕ ਜਿਹੜੀ ਖੋਈ ਹੋਈ ਡਿਜ਼ਾਇਰ ਕਾਰ ਰਿਕਵਰ ਹੋਈ ਹੈ, ਇੱਕ 32 ਬੋਰ ਵੈਪਨ ਹੈ ਜਿਹੜਾ ਨਾਲ ਇਹਦੇ ਦੋ 32 ਬੋਰ ਦਾ ਜਿਹੜਾ ਕੱਟਾ ਹੈ, ਨਾਲ ਇਹਦੇ ਦੋ ਜਿਹੜੇ ਲਾਈਵ ਕਾਰਟ੍ਰਿਜ ਰਿਕਵਰ ਹੋਏ ਹੈ। ਤੇ ਇਸ ਤੋਂ ਬਿਨਾਂ ਇੱਕ ਸਿਲਵਰ ਚੇਨ ਜਿਹੜੀ ਇਹਨਾਂ ਨੇ ਚੰਡੀਗੜ੍ਹ ਤੋਂ ਖੋਹੀ ਸੀ ਤੇ ਇੱਕ ਜਿਹੜੀ ਗੱਡੀ ਦਾ ਮਿਊਜ਼ਿਕ ਸਿਸਟਮ ਤੇ ਅਲੋਇਜ਼ ਰਿਕਵਰ ਹੋਏ ਨੇ। ਜਿਹੜੀ ਸਾਡੀ ਸੀਆਈਏ ਦੀ ਟੀਮ ਹੈ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਹੈ। ਇਸ ਜਿਹੜੇ ਦੋਸ਼ੀ ਸਾਡੇ ਕੋਲ ਹਲੇ ਰਿਮਾਂਡ ਤੇ ਨੇ, ਇਹਨਾਂ ਨੂੰ ਅਸੀਂ ਅੱਗੇ ਵੀ ਜਿਹੜੀ ਤਫਤੀਸ਼ ਕਰਕੇ ਇਹਦੇ ਵਿੱਚ ਹੋਰ ਵੀ ਵਾਰਦਾਤਾਂ ਹੋਣ ਦਾ ਜਿਹੜਾ ਹੋਰ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ ਹੈ ਤੇ ਜਿਹੜਾ ਇੱਕ ਦੋਸ਼ੀ ਰਹਿ ਗਿਆ, ਉਹਨੂੰ ਵੀ ਜਲਦ ਤੋਂ ਜਲਦ ਫੜਾਂਗੇ। ਜਿਹੜੀ ਇਹ ਕੇਸ ਟਰੇਸ ਕਰਕੇ ਇਹਦੇ ਨਾਲ ਸਾਡੇ ਕੁੱਲ 4 ਜਿਹੜੇ ਪਹਿਲਾਂ ਦੇ ਮੁਕੱਦਮੇ ਜਿਹੜੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦਰਜ ਹੋਏ ਸੀ ਚੋਰੀ ਤੇ ਖੋਹਾਂ ਦੇ, ਲੁੱਟਾਂ ਖੋਹਾਂ ਦੇ, ਉਹ ਇੱਕ ਤਾਂ ਉਹ ਰਿਕਵਰ ਹੋਏ ਨੇ, ਇੱਕ ਤਾਂ ਉਹ ਸਾਰੇ ਸੋਲਵ ਹੋਏ ਨੇ। ਨਾਲ ਹੀ ਜਿਹੜੀਆਂ ਹੋਰ ਇਹਨਾਂ ਨੇ ਜੇ ਨਾ ਜਲਦੀ ਫੜੇ ਜਾਂਦੇ, ਇਹਨਾਂ ਨੇ ਹੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਉਹਨੂੰ ਰੋਕਣ ਦੇ ਵਿੱਚ, ਉਹਨੂੰ ਨੱਥ ਪਾਉਣ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ।
ਰਹਿਣੇ ਵਾਲੇ ਕਿੱਥੇ ਦੇ ਆ ਜੀ ਇਹ?
ਇਹਨਾਂ ਦਾ ਜਿਹੜਾ ਇਹਨਾਂ ਦੇ ਵਿੱਚ ਜਿਹੜੇ ਜੁਵਨਾਈਲ ਹੈ, ਉਹ ਆਲਰੇਡੀ ਜੁਡੀਸ਼ੀਅਲ ਕਸਟਡੀ 'ਚ ਹੈ। ਜਿਹੜੇ ਬਾਕੀ ਪੰਜ ਅਕਿਊਜ਼ਡ ਹੈ, ਉਹ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਦਿਆਂਗੇ।
ਰਹਿਣੇ ਵਾਲੇ ਕਿੱਥੇ ਦੇ ਆ ਜੀ ਇਹ?
ਇਹਦੇ ਨਹੀਂ ਚਲੇ ਗਏ। ਹਾਂਜੀ, ਇਹਦੇ ਵਿੱਚ ਜਿਹੜਾ
ਇਹਨਾਂ ਤੋਂ ਵੱਡੀ ਵਾਰਦਾਤ ਕਿਹੜੀ ਕੋਈ ਜਿਹੜੀ ਤੁਹਾਡੇ ਇਲਾਕੇ 'ਚ ਚੰਡੀਗੜ੍ਹ ਮੋਹਾਲੀ ਕੋਈ ਵੱਡੀ ਵਾਰਦਾਤ ਕਿਹੜੀ ਸੀਗੀ? ਇਹਨਾਂ ਤੋਂ ਗੱਡੀਆਂ ਦਾ ਬਰਾਮਦ ਕਰੀ, ਇਸ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਕੋਈ?
ਇਹਨਾਂ ਨੇ ਇੱਕ ਤਾਂ ਜਿਹੜੀ ਦੇਖੋ ਏਅਰਪੋਰਟ ਰੋਡ ਤੋਂ ਇਹਨਾਂ ਨੇ ਜਿਹੜੀ ਵੈਪਨ ਦਿਖਾ ਕੇ ਗੱਡੀ, ਡਿਜ਼ਾਇਰ ਗੱਡੀ ਖੋਹ ਕੀਤੀ ਹੈ, ਇਹ ਬੜੀ ਵੱਡੀ ਵਾਰਦਾਤ ਸੀਗੀ। ਇਹਦੇ ਵਿੱਚ ਨਾਲ ਹੀ ਵੈਪਨ ਇਹਨਾਂ ਨੇ ਯੂਜ਼ ਕੀਤਾ, ਨਾਲ ਗੱਡੀ ਖੋਹ ਕੇ ਲੈ ਗਏ ਸੀ। ਉਸ ਤੋਂ ਬਿਨਾਂ ਮੋਹਾਲੀ ਸੈਕਟਰ ਜਿਹੜਾ ਚੰਡੀਗੜ੍ਹ ਸੈਕਟਰ 48 ਦੇ ਵਿੱਚ ਇੱਕ ਕਾਰ ਚਾਲਕ ਤੋਂ ਇਹਨਾਂ ਨੇ ਜਿਹੜਾ ਵੈਪਨ ਦਿਖਾ ਕੇ ਉਦੋਂ ਨਾਲੇ ਤਾਂ ਉਹ ਤੋਂ 16,000 ਰੁਪਏ ਲੁੱਟ ਲਿਆ, ਉਹਦੀ ਗੱਡੀ ਚੋਂ ਮਿਊਜ਼ਿਕ ਸਿਸਟਮ ਤੇ ਅਲੋਏ ਵੀਲਸ ਚੋਰੀ ਕਰਕੇ ਲੈ ਗਏ। ਉਸ ਤੋਂ ਬਿਨਾਂ ਇੱਕ ਬੁਲਟ ਚੋਰੀ ਕੀਤਾ ਤੇ ਸਪਲੈਂਡਰ ਚੋਰੀ ਕੀਤਾ। ਬਾਕੀ ਜਿਹੜੀਆਂ ਹੋਰ ਵਾਰਦਾਤਾਂ ਨੇ, ਸਾਨੂੰ ਉਮੀਦ ਹੈ ਅਸੀਂ ਦੌਰਾਨੇ ਤਫਤੀਸ਼ ਹੋਰ ਇਹਦੇ ਖੁਲਾਸੇ ਹੋਣਗੇ।
ਕ੍ਰਿਮੀਨਲ ਬੈਕਗ੍ਰਾਉਂਡ ਕੀ ਸਰ ਇਹਨਾਂ ਦਾ?
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਆ, ਉਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਨੇ। ਇਹਦੇ ਵਿੱਚੋਂ ਮੋਸਟਲੀ ਜਿਹੜੇ ਇਹ ਫਤਿਹਗੜ੍ਹ ਏਰੀਏ ਦੇ ਨੇ ਤੇ ਜਿਹੜਾ ਇੱਕ ਦੋਸ਼ੀ ਰਹਿੰਦਾ ਗੁਰਕੀਰਤ ਸਿੰਘ, ਇਹ ਛੱਜੂ ਮਾਜਰੇ ਥਾਣਾ ਸਦਰ ਖਰੜ ਦਾ ਹੈ। ਇਹਦੀ ਹਲੇ ਗ੍ਰਿਫਤਾਰੀ ਬਾਕੀ ਹੈ।
ਹੁੰਦੇ ਸੀ, ਕਿਸ ਤਰੀਕੇ ਨਾਲ ਕਰਦੇ ਸੀ ਵਾਰਦਾਤ?
ਇਹ ਦੇਖੋ, ਸ਼ਾਮ ਨੂੰ ਦਿਨ ਛਿਪੇ ਹੋਏ ਜਾਂ ਤਾਂ ਚੋਰੀ ਕਰਦੇ ਸੀਗੇ ਜਾਂ ਫਿਰ ਜਿਵੇਂ ਇਹਨਾਂ ਨੇ ਜਿਹੜੀ ਗੱਡੀ ਖੋਹ ਕੀਤੀ ਹੈ, ਗੱਡੀ ਅੱਗੇ ਲਾ ਕੇ ਬੰਦੇ ਨੂੰ ਘੇਰ ਕੇ ਉਹਦੇ ਬਾਅਦ ਉਹਦੀ ਗੱਡੀ ਖੋਹ ਲੈਂਦੇ ਸੀ। ਗੱਡੀ ਜਾਂ ਉਹ ਤੋਂ ਹੋਰ ਕੋਈ ਨਕਦੀ, ਗੋਲਡ ਵਗੈਰਾ ਦੀ ਖੋਹ ਕਰਦੇ ਸੀ।
ਕੋਈ ਸਰ ਇੰਜਰਡ ਵੀ ਹੋਇਆ ਜਾਂ ਕੋਈ ਅੱਜ ਤੱਕ ਇਹਨਾਂ ਤੋਂ ਕੋਈ ਬੰਦਾ ਇੱਦਾਂ ਦਾ ਕਿਸੇ ਦੀ ਕੋਈ ਕੈਜੁਅਲਟੀ ਹੋਈ?
ਥੋੜ੍ਹੀ ਬਹੁਤੀ ਉਹ ਹੋਈ ਹੈ, ਮਤਲਬ ਹੱਥੋਂ ਪਾਈ ਹੋਈ ਹੈ, ਕੋਈ ਮੇਜਰ ਇੰਜਰੀ ਨਹੀਂ ਹੋਈ, ਬਟ ਇਹ ਬੰਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਸੀ। ਜੇ ਕੋਈ ਮਤਲਬ ਰਜਿਸਟ ਨਹੀਂ ਕਰਦਾ ਸੀਗਾ ਤਾਂ ਉਹ ਖੋਹ ਕਰ ਲੈਂਦੇ ਸੀ। ਅਦਰਵਾਈਜ਼ ਜੇ ਕੋਈ ਇਹਨਾਂ ਨਾਲ ਕੋਈ ਬੰਦਾ ਰਜਿਸਟ ਕਰਦਾ, ਹੋ ਸਕਦਾ ਹੈ ਕੋਈ, ਕਿਉਂਕਿ ਵੈਪਨ ਸੀਗਾ, ਵੈਪਨ ਚਲਾ ਕੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ।
ਸਰ, ਲਾਸਟ ਵਾਲੇ ਇਹ ਵੈਪਨ ਕਿੱਥੋਂ ਆਇਆ ਇਹਨਾਂ ਕੋਲ, ਕਿਹੜੀ ਕਿਹੜੀ ਜਗ੍ਹਾ ਤੋਂ?
ਇਹ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਜੀ, ਇਹ ਤਫਤੀਸ਼ ਦਾ ਪਾਰਟ ਹੈ ਤੁਹਾਨੂੰ।
ਜਿਹੜੀਆਂ ਇਸ ਤੋਂ ਇਲਾਵਾ ਤੁਸੀਂ ਗੱਡੀਆਂ ਬਰਾਮਦ ਕੀਤੀਆਂ, ਉਸ ਤੋਂ ਜੋ ਹੋਰ ਇਹਨਾਂ ਨੇ ਕੋਈ ਚੋਰੀਆਂ ਮੰਨੀਆਂ, ਕਿਆ ਇਹ ਕਬਾੜੀਆਂ ਕਬੂੜੀਆਂ ਨੂੰ ਵੇਚਦੇ ਕਿ ਕੀ ਕਰਦੇ ਸੀ? ਕੋਈ ਆਈ ਤਫਤੀਸ਼ ਵਿੱਚ ਗੱਲ ਇਹ?
ਇਹ ਅਸੀਂ ਹਲੇ ਇਸ ਦੀ ਤਫਤੀਸ਼ ਕਰ ਰਹੇ ਹਾਂ। ਹਲੇ ਤੱਕ ਇਹ ਵੈਪਨ ਗੱਡੀਆਂ ਇਹਨਾਂ ਕੋਲ ਸੀਗੀਆਂ। ਸਾਨੂੰ ਉਮੀਦ ਹੈ ਵੀ ਸ਼ਾਇਦ ਇਹਦੇ ਵਿੱਚ ਕਿਸੇ ਹੋਰ ਵੀ ਜਿਹੜਾ ਗਿਰੋਹ ਦਾ ਕੋਈ ਹੋਰ ਬੰਦੇ ਆ ਜਿਹੜੇ ਉਹ ਫੜੇ ਜਾਣਗੇ ਤੇ ਕਲੀਅਰ ਹੋਊਗਾ ਕਿ ਇਹਨਾਂ ਨੇ ਗੱਡੀਆਂ ਦਾ, ਇਹਨਾਂ ਦਾ ਵਹੀਕਲਸ ਦਾ ਕੀ ਕਰਨਾ ਸੀ।
ਜਿਹੜੀ ਖੋਹ ਦੇ ਵਿੱਚ ਗੱਡੀ ਯੂਜ਼ ਹੋਈ ਵੀ ਹੈ, ਉਹ ਵੀ ਖੋਹ ਕੀਤੀ ਹੋਈ ਹੈ ਜੀ ਇਹਨਾਂ ਨੇ?
ਉਹ ਅਸੀਂ ਨਹੀਂ, ਉਹ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਜੁਵਨਾਈਲ ਹੈ, ਉਹਦੀ ਗੱਡੀ ਹੈ, ਉਹਦੇ ਵਿੱਚ ਇਹ ਜਾਲੀ ਨੰਬਰ ਲਾ ਕੇ ਉਹ ਵਾਰਦਾਤ ਕਰਦੇ ਸੀ।
हर रोज की थकान अब गुलाब की महक से हटाओ। गौ रतन गुलाब साबुन, 100% हैंडमेड, नेचुरल इंग्रेडिएंट्स के साथ स्किन को बनाए सॉफ्ट, फ्रेश और ग्लोइंग, बिना किसी केमिकल के। अब हर नहाना बने एक खुशबूदार एक्सपीरियंस। 125 ग्राम सिर्फ 75 रुपए में।